ਨਾਲ ਇੱਧਰ ਲਿਆਓ ਕੈਮਰਾ, ਦੇਖ ਲਓ ਕਿੱਦਾਂ ਰੋਡ ਤੋਂ ਹੀ ਜੋ ਹੈ ਲੰਘਣ ਦਾ ਰਸਤਾ ਵਾ, ਇੱਥੇ ਦੇ ਕੀ ਮਾੜੇ ਹਾਲਾਤ ਨੇ। ਇਸ ਤੋਂ ਬਾਅਦ ਆ ਪਲਾਟ ਤੇ ਨਿਗਾਹ ਕਰਵਾਈ ਜਾਵੇ, ਵੇਖ ਸਕਦੇ ਹੋ ਕਿੱਦਾਂ ਗੰਦਗੀ ਦੇ ਨਾਲ ਪੂਰੀ ਤਰ੍ਹਾਂ ਅੱਛਾ।
ਨਹੀਂ ਦਿੱਤਾ। ਠੀਕ ਹੈ, ਇੱਕ ਘਰ ਨੂੰ 5000, 10,000 ਦੇਣੇ ਪੈਣਾ ਵਾ।
ਅੱਛਾ, ਇਹ ਜਿਹੜੇ ਜਿਵੇਂ ਗਟਰ ਲੀਕ ਕਰ ਰਿਹਾ ਵਾ, ਇਹਦੇ ਬਾਰੇ ਕੀ ਕਹਿੰਦੇ ਆ? ਸਾਰਿਆਂ ਨੂੰ ਰਾਮ ਰਾਮ, ਸਲਾਮ, ਸਤਿ ਸ੍ਰੀ ਅਕਾਲ। ਇਸ ਵੇਲੇ ਅਸੀਂ ਟਿੱਬਾ ਰੋਡ ਦੀ ਸੰਧੂ ਕਲੋਨੀ ਦੇ ਵਿੱਚ ਖੜੇ ਹਾਂ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਇਲਾਕਾ ਨਿਵਾਸੀ ਪਿਛਲੇ ਲੰਬੇ ਸਮੇਂ ਤੋਂ ਇੱਥੇ ਗੰਦਗੀ ਦੇ ਹਾਲਾਤਾਂ ਦੇ ਵਿੱਚ ਰਹਿਣ ਨੂੰ ਮਜਬੂਰ ਨੇ।
ਜਦੋਂ ਅਸੀਂ ਪਲਾਟ ਲਿੱਤਾ ਸੀ ਤਾਂ ਉਦੋਂ ਕਹਿੰਦੇ ਸੀ ਜੀ ਗਟਰ ਪਏ ਹੋਏ ਆ।
ਜੀ। ਜੀ।
ਲਾਈਟਾਂ ਲੱਗੀਆਂ ਵਾ, ਆ ਪੱਥਰ ਪੈ ਗਿਆ, ਸੜਕ ਬਣ ਜਾਣੀ ਆ।
ਜੀ।
ਕਿੰਨਾ ਚਿੱਕੜ ਆ, ਉਹ ਦੇਖੋ ਗਟਰ ਦਾ ਪਾਣੀ ਸਾਡੇ ਘਰ ਦੇ ਮੋਹਰੇ ਆ ਗਿਆ। ਇਹਨਾਂ ਦਾ ਘਰ ਦੇਖੋ ਜੀ, ਨੀਂਹ ਨੂੰ ਪਾਣੀ ਲੱਗ ਰਿਹਾ, ਇਹਨਾਂ ਦੇ ਘਰ ਦੀ ਨੀਂਹ ਨੂੰ ਪਾਣੀ ਲੱਗ ਰਿਹਾ। ਇਹਨਾਂ ਦੇ ਮਕਾਨ ਅੱਜ ਨਹੀਂ ਤਾਂ ਕੱਲ ਗਿਰ ਜਾਣੇ।
ਵਾ ਗੰਦਾ ਜੋ ਕਿ ਪਾਣੀ ਹੈ ਗਟਰ ਦਾ ਇੱਥੇ ਇਕੱਠਾ ਹੋਇਆ ਹੋਇਆ ਵਾ, ਇਹਦੇ ਕਰਕੇ ਮੱਛਰ ਮੱਖੀਆਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋ ਰਹੀਆਂ ਨੇ ਤੇ ਇਲਾਕਾ ਜੋ ਕਿ ਪੂਰਾ ਇੱਥੋਂ ਦੀ ਦੁਖੀ ਹੋਇਆ ਹੋਇਆ ਵਾ। ਇੱਥੇ ਮੇਰੇ ਨਾਲ ਮੌਜੂਦ ਹੈ। ਆ ਵੇਖ ਸਕਦੇ ਹੋ ਤੁਸੀਂ ਕਿ ਰੋਡ ਹੈ, ਇਹ ਲੰਘਣ ਵਾਲਾ ਰਸਤਾ ਵਾ, ਇਹਦੇ ਇਲਾਵਾ ਕੋਈ ਰਸਤਾ ਨਹੀਂ ਹੈ। ਤੇ ਗਲੀਆਂ ਦੇ ਜੋ ਇੰਨੇ ਕੁ ਜ਼ਿਆਦਾ ਮਾੜੇ ਹਾਲਾਤ ਆ, ਵੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਵੇਖ ਸਕਦੇ ਹੋ ਲੰਘਣ ਵਾਲੀ ਗਲੀ ਦੇ ਇਹ ਹਾਲਾਤ ਨੇ। ਉੱਥੇ ਖੋਹ ਪਈ ਹੋਈ ਹੈ ਕਿ ਜਿਹਦੀ ਖੋਹ ਆ ਉਹਦਾ ਵੀ ਕਿੰਨਾ ਤਕੜਾ ਨੁਕਸਾਨ ਹੀ ਹੈ, ਪੂਰੇ ਦਾ ਪੂਰਾ ਮਾਲ ਹੈ ਜੋ ਬਰਬਾਦ ਹੋ ਗਿਆ ਵਾ ਗਿੱਲਾ ਹੋਣ ਕਰਕੇ।
ਜਿਹੜੇ ਖਾਲੀ ਪਲਾਟ ਹੈਗੇ ਉਹ ਵੀ ਭਰੀ ਜਾ ਰਹੇ ਲੋਕ। ਇੰਨਾ ਗੰਦ ਪਵਾਤਾ ਹੋਇਆ, ਪੈਸੇ ਕਮਾਉਣ ਦੇ ਚੱਕਰਾਂ 'ਚ ਨਾ ਲੋਕਾਂ ਨੂੰ ਪਰੇਸ਼ਾਨ ਕੀਤਾ।
ਕਿਉਂਕਿ ਇਲਾਕਾ ਨਿਵਾਸੀ ਜੋ ਕਿ ਇੱਥੇ ਪਿਛਲੇ ਲੰਬੇ ਸਮੇਂ ਤੋਂ ਦੁਖੀ ਚੱਲ ਰਹੇ ਨੇ, ਉਮੀਦ ਕਰਦੇ ਆ ਜਿਨ੍ਹਾਂ ਨੇ ਕਲੋਨੀ ਕੱਟੀ ਹੋਈ ਹੈ, ਜੋ ਇੱਥੇ ਦੇ ਸੀਨੀਅਰ ਨੇ, ਜੋ ਇੱਥੇ ਦੀ ਰੱਖ ਰਖਾਵ ਜਾਂ ਦੇਖ ਰੇਖ ਕਰਦੇ ਨੇ, ਜਲਦ ਤੋਂ ਜਲਦ ਇਹਨਾਂ ਇਲਾਕਾ ਨਿਵਾਸੀਆਂ ਦਾ ਹੱਲ ਕਰਨਗੇ ਤਾਂ ਕਿ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।